ਬਾਰਾ ਮਾਹਾ। ਸਵਈਆ। ਫਾਗੁਨ ਮੈਂ ਸਖੀ ਡਾਰ ਗੁਲਾਲ, ਸਭੈ ਹਰ ਸਿਉ ਬਨ ਬੀਚ ਰਮੈ। ਹੇ ਸਖੀ, ਫੱਗਣ ਦੇ ਮਹੀਨੇ ਵਿੱਚ ਅਸੀਂ ਸਾਰੀਆਂ ਗੁਲਾਲ ਸੁੱਟਦੀਆਂ ਹੋਈਆਂ ਕ੍ਰਿਸ਼ਨ ਨਾਲ ਬਣ ਵਿੱਚ ਰਮਣ ਕਰਦੀਆਂ ਸਾਂ। ਪਿਚਕਾਰਨ ਲੈ ਕਰ ਗਾਵਤ ਗੀਤ, ਸਭੈ ਮਿਲ ਗੁਆਰਨ ਤੌਨ ਸਮੈ। ਉਸ ਵੇਲੇ ਸਾਰੀਆਂ ਗੋਪੀਆਂ ਹੱਥਾਂ ਵਿੱਚ ਪਿਚਕਾਰੀਆਂ ਲੈ ਕੇ ਗੀਤ ਗਾਉਂਦੀਆਂ ਸਨ। ਅਤ ਸੁੰਦਰ ਕੁੰਜ ਗੁਲੀਨ ਕੇ ਬੀਚ, ਕਿਦੋ ਮਨ ਕੇ ਕਰ ਦੂਰ ਗਮੈ। ਅਤੀ ਸੁੰਦਰ ਕੁੰਜ ਗਲੀਆਂ ਵਿੱਚ ਮਨ ਦੇ ਗਮ ਦੂਰ ਕਰ ਦਿੱਤੇ ਸਨ। ਔਰ ਤਿਆਗ ਤਮੈ ਸਭ ਧਾਮਨ ਕੀ, ਇਹ ਸੁੰਦਰ ਸਿਆਮ ਕੀ ਮਾਨ ਤਮੈ। ਘਰਾਂ ਦੀ ਸਾਰੀ ਇੱਛਾ ਛੱਡ ਦਿੱਤੀ ਸੀ ਅਤੇ ਕੇਵਲ ਸੁੰਦਰ ਸ਼ਿਆਮ ਦੀ ਇੱਛਾ ਮਨ ਵਿੱਚ ਵਸੀ ਹੋਈ ਹੈ। ਫੂਲ ਸੀ ਗੁਆਰਨ ਫੂਲ ਰਹੀ, ਪਟ ਰੰਗਣ ਕੇ ਪੁਨ ਫੂਲ ਲੀਏ। ਫੁੱਲ ਵਰਗੀ ਗੋਪੀ ਫੁੱਲ ਵਾਂਗ ਖਿੜੀ ਰਹੀ ਹੈ ਅਤੇ ਫਿਰ ਬਸਤਰਾਂ ਦੇ ਰੰਗ ਦੇ ਹੀ ਫੁੱਲ ਲਏ ਹੋਏ ਹਨ। ਇੱਕ ਸਿਆਮ ਸਿਗਾਰ ਸੋ ਗਾਵਤ ਹੈ, ਪੁਨ ਕੋਕਿਲ ਕਾ ਸਮ ਹੋਤ ਜੀਏ। ਇੱਕ ਸ਼ਿਆਮ ਦੇ ਸ਼ਿੰਗਾਰ ਨੂੰ ਗਾਉਂਦੀ ਹੈ ਅਤੇ ਫਿਰ ਕੋਇਲ ਵਾਂਗ ਗਾ ਕੇ ਮਨ ਵਿੱਚ ਪ੍ਰਸੰਨ ਹੁੰਦੀ ਹੈ। ਰਿਤ ਨਾਮੈ ਸਿਆਮ ਭਇਓ ਸਜਣੀ, ਤਹ ਤੇ ਸਭ ਛਾਜ ਸੋ ਸਾਜ ਦੀਏ। ਹੇ ਸਜਣੀ, ਬਸੰਤ ਰਿਤ ਦਾ ਨਾਂ ਸ਼ਿਆਮ ਹੋ ਗਿਆ ਹੈ, ਇਸ ਲਈ ਸਾਰਿਆਂ ਨੇ ਸੁੰਦਰ ਸ਼ਿੰਗਾਰ ਕਰ ਲਿਆ ਹੈ। ਪਿਖ ਜਾ ਚਤੁਰਾਨਨ ਚੌਕ ਰਹੈ, ਜਹ ਦੇਖਤ ਹੋਤ ਹੁਲਾਸ ਹੀਏ। ਜਿਸ ਨੂੰ ਵੇਖ ਕੇ ਬ੍ਰਹਮਾ ਚੌਂਕ ਗਿਆ ਹੈ ਅਤੇ ਜਿਸ ਨੂੰ ਵੇਖ ਕੇ ਹਿਰਦੇ ਵਿੱਚ ਹੁਲਾਸ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।